ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੀ ਅਗਵਾਈ ਹੇਠ ਅਸੀਂ 13 ਫਰਵਰੀ ਤੋਂ ਲੈ ਕੇ ਅੱਜ 20 ਮਈ ਹੋ ਚੁੱਕੀ ਏ। ਅਸੀਂ ਕਿਸਾਨ ਇੱਧਰ ਨੂੰ ਕਰਨਾ। ਬਲੀ ਸਿੰਘ ਤਲਵੰਡੀ ਸੋਭਾ ਸਿੰਘ ਤੋਂ, ਉਹਨਾਂ ਤੋਂ ਮੈਸੇਜ ਲਾਂਗੇ। ਹਾਂ ਪ੍ਰਧਾਨ ਜੀ, ਅੱਜ ਦਾ ਮੈਸੇਜ ਤੁਹਾਡਾ ਕੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਆਪਣੇ 22 ਤਰੀਕ ਦਾ ਸੱਦਾ ਦਿੱਤਾ ਸੀ ਕਿਸਾਨਾਂ ਨੂੰ, ਤੇ 22 ਤਰੀਕ ਨੂੰ, 21 ਤਰੀਕ ਨੂੰ ਉਹਨੂੰ ਆਖਿਆ ਤੇ ਸਾਡਾ ਜਿਹੜਾ ਤਲਵੰਡੀ ਸੋਭਾ ਸਿੰਘ, ਦੋ ਤਿੰਨ ਬੰਦੇ ਆ ਵੀ ਗਏ ਆ, ਸੁਖਬੀਰ ਸਿੰਘ ਕਾਲਾ ਇੱਕ ਆਇਆ ਵਾ, ਹੋਰ ਨਾਲ ਹੋਰ ਇੱਕ ਸਿੰਘ ਲੈ ਕੇ ਨਾਲ ਉਹ ਆਇਆ ਵਾ। ਤੇ ਸਾਡੇ ਜਿਹੜੇ ਜਥੇ ਆ ਨਾ, ਮਗਰੋਂ ਹੋਰ ਵੀ ਆ ਰਹੇ ਆ, ਤੇ ਉਦਣ ਦੇ ਬਹੁਤ ਫੁੱਲ ਤਿਆਰੀ ਆ ਸਾਡੀ। ਤੇ 22 ਤਰੀਕ ਤੋਂ ਵੱਧ ਤੋਂ ਵੱਧ ਅਸੀਂ ਇੱਥੇ ਬੰਦੇ ਇਕੱਠ ਕਰਾਂਗੇ ਅਸੀਂ। ਤੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢੇ ਵੱਲੋਂ ਅਸੀਂ ਆਪਣੇ ਬੋਲਦੇ ਹਾਂ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਫੌਜਾਂ ਨੂੰ ਜਿਹਦੇ ਰਾਡਰ ਹੋ ਜਾਣ, ਕਦੇ ਢਿੱਲ ਕਦੇ ਨਹੀਂ ਕਦੇ ਪਈ ਤੇ ਨਾ ਪੈਣੀ ਆ। ਤੇ ਆਪਾਂ ਅੱਜ 22, ਅੱਜ 20 ਤਰੀਕ ਆ ਤੇ 22 ਤਰੀਕ ਨੂੰ ਸੰਗਤਾਂ ਦੇ ਅੱਗੇ ਬੇਨਤੀ ਆ, ਪਰਸੋਂ 22 ਤਰੀਕ ਨੂੰ ਇੱਥੋਂ ਜ਼ਰੂਰੀ ਨਗਰਾਂ ਚੋਂ ਚਾਲੇ ਮਾਰੋ ਤੇ ਆਣ ਕੇ ਤੇ ਕਰਾਂ ਨਾ ਬਹਿ ਜਾ ਬਹਿ ਜਾ ਕਰਾਈਏ। ਇਹ ਬੇਨਤੀ ਆ ਸਾਡੇ ਵੱਲੋਂ। ਤੇ ਸਾਰੀਆਂ ਸੰਗਤਾਂ ਨੇ ਗੁਰਮੁਖੋ ਆਉਣਾ, ਪਰ ਸਾਡਾ ਖਾਸ ਖਾਸ ਕਰਕੇ ਦਾਸੂਵਾਲ ਮੰਡੀ, ਉਹ ਤਾਂ ਬਹੁਤ ਜ਼ਿਆਦਾ ਤਿਆਰ ਨੇ। ਮੈਂ ਡੱਕੇ ਸੀ, ਨਹੀਂ ਤੇ ਬੜੇ ਤਿਆਰ ਆਉਣ ਵਾਲੇ ਸੀ, ਤੇ ਮੈਂ ਕਿਹਾ ਤੁਸੀਂ 22 ਤਰੀਕ ਨੂੰ ਆਇਓ ਜੇ। ਤੇ ਉਹਨਾਂ ਨੂੰ ਅੱਜ ਵੀ 22 ਤਰੀਕ ਨੂੰ ਸ਼ਾਮ ਨੂੰ, ਕੱਲ੍ਹ ਨੂੰ ਹਾਜ਼ਰ ਹੋ ਜਾਓ, ਅੰਮ੍ਰਿਤ ਵੇਲੇ ਤੁਰੋ ਸਵੇਰੇ ਤੇ 22 ਤਰੀਕ ਨੂੰ ਇੱਥੇ ਹਾਜ਼ਰ ਹੋ ਜਾਓ। ਉਹਨਾਂ ਅੱਗੇ ਬੇਨਤੀ ਕਰਦੇ ਹਾਂ, ਸੰਗਤ ਸਾਰੀ ਦਾਸੂਵਾਲ ਮੰਡੀ ਦੀ ਤਿਆਰ ਤੇ ਸਾਰੀਆਂ ਸੰਗਤਾਂ ਇੱਥੇ ਆਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਹੈ। ਤਰਨਤਾਰਨ ਜ਼ਿਲ੍ਹਾ, ਅੰਮ੍ਰਿਤਸਰ, ਫਿਰੋਜ਼ਪੁਰ, ਕਪੂਰਥਲਾ, ਜਲੰਧਰ, ਸਾਰੇ ਮੀਟਿੰਗਾਂ ਹੋ ਚੁੱਕੀਆਂ ਏ, ਕਿਉਂਕਿ ਜਿਹੜੀ ਇਹ 22 ਮਈ ਨੂੰ ਜਿਹੜੇ ਇੱਥੇ ਸਾਰੇ ਕਿਸਾਨ ਪਹੁੰਚਣਗੇ, ਚਟਾਨ ਵਾਂਗ ਜਿਹੜੀ ਕਿਸਾਨ ਸੰਘਰਸ਼ ਕਮੇਟੀ ਖੜ੍ਹੀ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।